ਕੱਲ ਤਾਂ ਜਿਹੜੀ ਰਿਪੋਰਟ ਆ 4 ਤੋਂ 5000 ਮਲਾਜ ਆਪਣਾ ਪੁਲਿਸ ਲੈਣ ਦੇ ਵਿੱਚ ਪਟਿਆਲੇ ਦੇ ਵਿੱਚ ਸੰਗਰੂਰ ਦੇ ਵਿੱਚ ਪਾਤੜਾ ਦੇ ਵਿੱਚ ਜਿੰਨੇ ਬਾਕੀ ਰੈਜ਼ੀਡੈਂਟ ਆ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ ਉਹਨਾਂ ਨੇ ਆਪਦੇ ਸਾਰੇ ਅਫਸਰ ਇੱਥੇ ਇਕੱਠੇ ਕੀਤੇ ਆ ਖਨੌਰੀ ਤੇ ਕਾਬੜਾ ਇੱਕ ਉਹ ਜਿਹੜੀਆਂ ਬੈਨਾਂ ਸੀ ਪਾਣੀ ਦੀਆਂ ਵਿਚਾੜਾਂ ਉਹ ਪਾਣੇ ਕੋਲੇ ਧਕਣ ਵਾਲੀਆਂ ਜਾਂ ਹੋਰ ਇੱਥੇ ਸਾਡੇ ਟ੍ਰੇਨ ਟਰਾਲੀਆਂ ਉਠਾਉਣ ਵਾਲੀਆਂ ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ ਜਿਹੜੀਆਂ ਟਰਾਲੀਆਂ ਸਾਡੀਆਂ ਉੱਥੇ ਫਤੇਗੜ ਸਾਹਿਬ ਸਰਹੰਦ ਗਈਆਂ ਨੇ ਉਸੇ ਟਰਾਲੀਆਂ ਤੇ ਜਿਹੜੀਆਂ ਤੇ ਤੰਬੂ ਬੰਨੇ ਨੇ ਉਹ ਟਰਾਲੀਆਂ ਦਾ ਮੂੰਹ ਹੁਣ ਖਨੌਰੀ ਕੰਨੀ ਕਰੀਏ ਮੈਂ ਕੋਲ ਨੂੰ ਲਾ ਕੇ ਤਾਂ ਸਾਨੂੰ 10 ਦਿਨਾਂ ਤੋਂ ਇਹੀ ਕੁਝ ਹੋ ਰਿਹਾ ਕਿ ਅੱਜ ਹਰਿਆਣਾ ਸਰਕਾਰ ਨੇ ਸਖਤੀ ਕਰਦੀ ਅੱਜ ਪੰਜਾਬ ਸਰਕਾਰ ਨੇ ਸਖਤੀ ਕਰਦੀ ਰੋਜ਼ ਅਸੀਂ ਲੋਕਾਂ ਨੂੰ ਉਹ ਰਾਤ ਨੂੰ ਰੌਣਲੇ ਸਾਰੇ ਪਹਿਰਾ ਦੇ ਰਹੇ ਹਾਂ ਤਾਂ ਕੱਲ ਦੀ ਜਿਹੜੀ ਪੀ ਮਿਉਂਸੇ ਪਰਸੋਂ ਦੀ ਪਰਸੋਂ ਦੀ ਪੋਜੀਸ਼ਨ ਸੀ ਕਿ ਰਾਤ ਨੂੰ ਇਹਨਾਂ ਨੇ ਬਸਾਂ ਇਕੱਠੀਆਂ ਕਰਨੀਆਂ ਸ਼ੁਰੂ ਕਰਤੀਆਂ ਫੋਰਸ ਇਕੱਠੀ ਕਰਨੀ ਸ਼ੁਰੂ ਕਰਤੀ ਤਾਂ ਉਹ ਜਦੋਂ ਮੈਨੂੰ ਇਹ ਲੱਗਦਾ ਸਾਡੇ ਕੋਲ ਜਿਹੜੇ ਮੈਸੇਜ ਆ ਪਰਿਵਾਰਾਂ ਵੱਲੋਂ ਤਾਂ ਉਹਨਾਂ ਨੇ ਕਿਹਾ ਵੀ ਲੋ ਚਾਬੀਆਂ ਅਸੀਂ ਨਹੀਂ ਜਾਂਦੇ ਜਿਹੜਾ ਸਾਡਾ ਬਜ਼ੁਰਗ ਆਗੂ ਮਰ ਵਰਤੇ ਬੈਠਾ ਹੈ ਅਸੀਂ ਇੱਥੋਂ ਬਸਾਂ ਉਹਨਾਂ ਪੁਲਿਸ ਲਈ ਕਾਦੇ ਵਾਸਤੇ ਲੈ ਕੇ ਜਾਵਾਂਗੇ ਇੱਥੋਂ ਤੱਕ ਕੁਝ ਮਲਾਜਮਾਂ ਨੇ ਵੀ ਕਿਹਾ ਵੇ ਸਾਡੀਆਂ ਭੈਣਾਂ ਤੇ ਸਾਡੇ ਬਜ਼ੁਰਗ ਸਾਡੇ ਉੱਥੇ ਪਰਿਵਾਰ ਬੈਠੇ ਨੇ ਅਸੀਂ ਤਾਂ ਨਹੀਂ ਇਹ ਕੁਝ ਕਰ ਸਕਦੇ ਤਾਂ ਉਸ ਰਾਤ ਨੂੰ ਫਿਰ ਸਰਕਾਰ ਨੂੰ ਪਿੱਛੇ ਹਟਣਾ ਪਿਆ ਕੱਲ ਫਿਰ ਉਹਨਾਂ ਨੇ ਹਵਲਾ ਬੋਲਣ ਦੀ ਕੋਸ਼ਿਸ਼ ਕੀਤੀ ਕੱਲ ਤਾਂ ਜਿਹੜੀ ਰਿਪੋਰਟ ਆ 4 ਤੋਂ 5000 ਮਲਾਜ਼ਮ ਆਪਣਾ ਪੁਲਿਸ ਲੈਣ ਦੇ ਵਿੱਚ ਪਟਿਆਲੇ ਦੇ ਵਿੱਚ ਸੰਗਰੂਰ ਦੇ ਵਿੱਚ ਪਾਤੜਾਂ ਦੇ ਵਿੱਚ ਜਿੰਨੇ ਬਾਕੀ ਰੈਜ਼ੀਡੈਂਟ ਆ ਜਾਂ ਹਵੇਲੀਆਂ ਵਰਗੇ ਦੇ ਨਾਂ ਤੇ ਉਹਨਾਂ ਨੇ ਆਪਦੇ ਸਾਰੇ ਅਫਸਰ ਇਸ ਤੇ ਇਕੱਠੇ ਕੀਤੇ ਆ ਖਨੌਰੀ ਤੇ ਕਬੜਾ ਇੱਕੋ ਜਿਹੜੀਆਂ ਬੈਨਾ ਸੀ ਪਾਣੀ ਦੀਆਂ ਬਿਛਾੜਾਂ ਉਹ ਬਾਣੇ ਗੋਲੇ ਦਾਗਣ ਵਾਲੀਆਂ ਜਾਂ ਹੋਰ ਇੱਥੇ ਸਾਡੇ ਟ੍ਰੇਨ ਟਰਾਲੀਆਂ ਨੂੰ ਉਠਾਉਣ ਵਾਲੀਆਂ ਉਹ ਸਾਰੀ ਮਸ਼ੀਨਰੀ ਖਨੌਰੀ ਤੇ ਲਿਆਏ ਪਰ ਜਦੋਂ ਇਧਰਲੇ ਪਾਸੇ ਕਿਸਾਨਾਂ ਨੂੰ ਪਤਾ ਲੱਗਿਆ ਕਿਸਾਨ ਵੀ ਹਰਕਤ ਚ ਆਏ ਅਸੀਂ ਆਪਦਾ ਜਿਹੜਾ ਘੇਰਾ ਜਿੱਥੇ ਦੋ ਦੀਰਦਾ ਸੀ ਉਹ ਤਿੰਨ ਦਾ ਬਣਾਇਆ ਡੱਲੇਵਾਲ ਸਾਹਿਬ ਨੂੰ ਸਾਨੂੰ ਪੋਜੀਸ਼ਨ ਸੀ ਵੀ ਡੱਲੇਵਾਲ ਸਾਹਿਬ ਨੂੰ ਕਿਸੇ ਵੇਲੇ ਠਾ ਜਾ ਸਕਦੇ ਆ ਤਾਂ ਉਹ ਜਦੋਂ ਇੱਕ ਪੰਜਾਬ ਬੰਦ ਸੀ ਸਾਰਾ ਪੰਜਾਬ ਸੜਕਾਂ ਤੇ ਬੈਠਾ ਸੀ ਫਿਰ ਮੈਨੂੰ ਲੱਗਿਆ ਪੰਜਾਬ ਸਰਕਾਰ ਦੀ ਹਿੰਮਤ ਨਹੀਂ ਪਈ ਵੀ ਨੁਕਸਾਨ ਬਹੁਤ ਵੱਡਾ ਹੋ ਜਾਊਗਾ ਅਸੀਂ ਤਾਂ ਕਹਿੰਦੇ ਸਿਆਣਪਿਆ ਜੇ ਸਰਕਾਰ ਇਹ ਸਥਿਤੀਆਂ ਨੂੰ ਭਾਫ ਕੇ ਹੋਏ ਪਿੱਛੇ ਹਟਿਆ ਤੇ ਉਧਰ ਸ੍ਰੀਮ ਕੋਰਟ ਚ ਪੱਖ ਰੱਖਿਆ ਤਾਂ ਅਸਲ ਹੱਲ ਤਾਂ ਪਾਰਲੀਮੈਂਟ ਦਾ ਨਾ ਬੀਜੇਪੀ ਨਾਲਾ ਸ੍ਰੀਮ ਕੋਰਟ ਦਾ ਤਾਂ ਸਾਡਾ ਕੋਈ ਰੱਟਾ ਹੀ ਨਹੀਂ ਸ੍ਰੀਮ ਕੋਰਟ ਕੋਈ ਸ਼ਕਤੀ ਵਰਤੇ ਨਰਮੀ ਵਰਤੇ ਉਹ ਆਪ ਦਾ ਪੱਖ ਰੱਖਿਆ ਨਾ ਰੱਖਿਆ ਇਹ ਹੀ ਅਸੀਂ ਪੰਜਾਬ ਸਰਕਾਰ ਨੂੰ ਕਿਹਾ ਸੀ ਵੀ ਜਿੰਨਾ ਤੁਸੀਂ ਚੁੱਪ ਰਹੇ ਹੋ ਉਹਨਾਂ ਸੋਡੇ ਭਾਰੀ ਪਏ ਨੇ ਆਖਰ ਨੂੰ ਤਾਂ ਚੁੱਪ ਤੋੜਨੀ ਪਊਗੀ ਵੀ ਕਿਸਾਨਾਂ ਨਾਲੋਂ ਕਿ ਕੇਂਦਰ ਨਾਲੋਂ ਤਾਂ ਉਹ ਮੈਨੂੰ ਲੱਗਦਾ ਜਿੰਨਾ ਕੋ ਉਹਨਾਂ ਸਟੈਂਡ ਲੈਤਾ ਉਹ ਸਟੈਂਡ ਦੇ ਵਿੱਚ ਉਹਨਾਂ ਨਾਲ ਤਾਂ ਵਾਰ ਗੱਲਬਾਤ ਚੱਲ ਰਹੀ ਹੈ ਤਾਂ ਛੇਤੀ ਮੈਨੂੰ ਲੱਗਦਾ ਕਿ ਇਸ ਮਸਲੇ ਤੇ ਹੱਲ ਲਈ ਤਾਂ ਭਾਜਪੀ ਕੇਂਦਰ ਸਰਕਾਰ ਚੁੱਪ ਤੋੜੂਗੀ ਕਿਉਂਕਿ ਅੱਜ 37ਵੇਂ ਦਿਨ ਚ ਮਰਨ ਵਰਤਾ ਹੈ ਡੱਲੇਵਾਲ ਸਾਹਿਬ ਦਾ 37 ਦਿਨ ਕੋਈ ਥੋੜੇ ਨਹੀਂ ਹੁੰਦੇ ਕਹਿਣ ਨੂੰ ਆ ਤਾਂ ਜੇ ਇਹਨਾਂ ਦੇ ਡੰਗ ਗਣਨੇ ਹੁਣ ਤਾ 100 ਤੋਂ ਵੀ ਟੱਪ ਗਏ ਕਈ ਤਬ ਇਹ ਜੇ ਹੁੰਦੇ ਨੇ 24 ਘੰਟਿਆਂ ਚ ਚਾਰ-ਚਾਰ ਵਾਰੀ ਖਾਣਾ ਖਾ ਲੈਂਦੇ ਨੇ ਤਾਂ ਇੱਕ ਵਾਰੀ ਵੀ ਨਾ ਖਾਣਾ ਕੱਲੇ ਪਾਣੀ ਤੇ ਰਹਿਣਾ ਉਹ ਜਿਹੜੀ ਉਹਦੀ ਤਪਛਾ ਮੈਨੂੰ ਲੱਗਦਾ ਡੱਲੇਵਾਲ ਸਾਹਿਬ ਦੀ ਜਿਹੜੀ ਤਪਛਾ ਉਹ ਲਾਜਮੀ ਰੰਗ ਲੈ ਕੇ ਆਊਗੀ ਅਸੀਂ ਉਹਨਾਂ ਦੀ ਜਿਹੜੀ ਇੱਛਾ ਹੈ ਆਮ ਲੋਕਾਂ ਦੀ ਵੀ ਇੱਛਾ ਵੇ ਡੱਲੇਵਾਲ ਸਾਹਿਬ ਦੇ ਦਰਸ਼ਨ ਕਰੇ ਜਾਂ ਡੱਲੇਵਾਲ ਸਾਹਿਬ ਨਾਲ ਕੋਈ ਮਾੜੀ-ਮੋਟੀ ਗੱਲ ਕੀਤੀ ਜਾਵੇ ਉਹਦੀ ਸਿਹਤ ਦੇਖੀ ਜਾਵੇ ਤਾਂ ਰਾਤ ਮੈਨੂੰ ਸੱਦ ਕੇ ਡੱਲੇਵਾਲ ਨੇ ਕਿਹਾ ਕਵੀ ਜੀ ਇੰਨਾ ਪੰਜਾਬੀਆਂ ਨੇ ਸਾਥ ਦਿੱਤਾ ਮੈਂ ਇਹਨੇ ਲੋਕਾਂ ਨਾਲ ਤੁਸੀਂ ਪ੍ਰੋਗਰਾਮ ਬਣਾਓ ਖਨੌਰੀ ਮੈਂ ਔਖਾ ਔਖਾ ਮੈਨੂੰ ਫੜ ਕੇ ਦੋ ਸ਼ਬਦ ਮੈਂ ਉਹ ਲੋਕਾਂ ਦੇ ਚਿਹਰੇ ਪਾਪਣਾ ਚਾਹਣਾ ਲੋਕਾਂ ਦੇ ਦਰਸ਼ਨ ਕਰਨਾ ਚਾਹਣਾ ਮੈਨੂੰ ਕਿਸੇ ਵੇਲੇ ਵੀ ਜੇ ਕੁਝ ਹੋ ਸਕਦਾ ਤਾਂ ਘੱਟੋ-ਘੱਟ ਮੇਰੇ ਲੱਖਾਂ ਲੋਕਾਂ ਦੇ ਵਿੱਚ ਮੇਰੀ ਆਵਾਜ਼ ਮੇਰਾ ਸਨੇਹਾ ਜਾਣਾ ਚਾਹੀਦਾ ਤਾਂ ਉਹ ਮੈਨੂੰ ਅਸੀਂ ਲੱਗਦਾ 4 ਜਨਮ ਰੇ ਨੂੰ ਸਾਰੇ ਤੁਹਾਡੇ ਮੱਧਮ ਰਾਹੀਂ ਜਿੰਨੇ ਵੀ ਲੋਕ ਸਾਡੇ ਸੁਣਦੇ ਨੇ ਗਾਹਾਂ ਛੇਰ ਵੀ ਕਰਨ ਘਰ ਘਰ ਇਹ ਗੱਲ ਜਾਵੇ ਕਿ 4 ਜਨਵਰੀ ਨੂੰ ਡੱਲੇਵਾਲ ਸਾਹਿਬ ਖੁਦ ਸਟੇਜ ਤੇ ਆ ਕੇ ਦੋ ਸ਼ਬਦ ਲਾਜ਼ਮੀ ਤੇ ਲੋਕਾਂ ਦੇ ਦਰਸ਼ਨ ਕਰਨਗੇ ਜਿਹੜੇ ਉਹਨਾਂ ਲਈ 36 ਦਿਨਾਂ ਦੇ ਵਿੱਚ ਤੁਸੀਂ ਪਿੱਛੇ ਚਾਹੇ ਉਹ ਕੈਂਡਲ ਮਾਰਚ ਹੋਵੇ ਚਾਹੇ ਭੁੱਖ ਹੜਤਾਲਾਂ ਹੋਣ ਚਾਹੇ ਪੰਜਾਬ ਬੰਦ ਹੋਵੇ ਜਿੰਨੀਆਂ ਪ੍ਰੋਗਰਾਮ ਡੱਲੇਵਾਲ ਸਾਹਿਬ ਨਾਲ ਜੋੜ ਕੇ ਦਿੱਤੇ ਅਸੀਂ ਲੋਕਾਂ ਨੂੰ ਵੱਧ ਚੜ ਕੇ ਦੂਜੇ ਸਟੇਟਾਂ ਦੇ ਵਿੱਚ ਹਿੱਸਾ ਪਾਇਆ ਤੇ 4 ਜਨਵਰੀ ਨੂੰ ਡੱਲੇਵਾਲ ਸਾਹਿਬ ਦੀ ਭਾਵਨਾ ਉਹਨੂੰ ਮੁੱਖ ਰੱਖਦੇ ਉਹਨਾਂ ਦਾ ਸੁਨੇਹਾ ਮੈਂ ਆ ਜਿਹੜੇ ਸ਼ਬਦ ਆ ਡੱਲੇਵਾਲ ਸਾਹਿਬ ਦੇ ਤਾਂ ਸੁਨੇਹਾ ਦੇਣਾ ਚਾਹਣਾ ਕਿ ਡੱਲੇਵਾਲ ਸਾਹਿਬ ਦੀ ਇੱਛਾ ਹੈ ਕਿ 4 ਜਨਵਰੀ ਨੂੰ ਖਨੌਰੀ ਦੇ ਵਿੱਚ ਪਹੁੰਚ ਕੇ ਲੱਖਾਂ ਦਾ ਇਕੱਠ ਦੇਖ ਕੇ ਤਾਂ ਲਾਜ਼ਮੀ ਡੱਲੇਵਾਲ ਦੀ ਜਿਹੜੀ ਭਾਵਨਾ ਜਿਹੜੇ ਲੋਕਾਂ ਲਈ ਲੜ ਰਿਹਾ ਜਿਹੜੇ ਸਰਕਾਰ ਦੇ ਨਾਲ ਟੱਕਰ ਹੈ ਤਾਂ ਉਹਨੂੰ ਪਿੱਛੇ ਧੱਕਣ ਚ ਕਾਬਜਾਬ ਹੋਵਾਂਗੇ ਤਾਂ ਮੈਨੂੰ ਉਮੀਦ ਹੈ ਕਿ ਇਸ ਮੈਸੇਜ ਲਈ ਕਰ ਕਰ ਜਿਹੜਾ ਇਹ ਪਹੁੰਚੂਗਾ ਤੇ ਲੋਕ ਆਉਣਗੇ। ਫੁੱਟੜਾ ਸਾਹਿਬ ਇੱਕ ਜਿਵੇਂ ਤੁਹਾਡੇ ਦੋਵੇਂ ਫੋਰਮਾਂ ਵੱਲੋਂ ਖਨੌਰੀ ਦੇ ਵਿੱਚ 4 ਜਨਵਰੀ ਦਾ ਪ੍ਰੋਗਰਾਮ ਰੱਖਿਆ ਗਿਆ ਹੈ। ਦੂਸਰੇ ਪਾਸੇ ਜਿਹੜਾ ਐਸਕੇਐਮ ਦੀ ਇੱਕ ਪਾਸੇ ਏਕਤਾ ਦੀ ਗੱਲ ਚੱਲਦੀ ਹੈ ਕਿ 4 ਜਨਵਰੀ ਨੂੰ ਟੁਹਾਣੇ ਦੇ ਵਿੱਚ ਉਹਨਾਂ ਵੱਲੋਂ ਵੀ ਇੱਕ ਜਿਹੜਾ ਇਹ ਮੈਨੂੰ ਨਹੀਂ ਪਤਾ ਪੂਰੇ ਭਾਰਤ 'ਚ ਕੀ ਕੁਝ ਹੋ ਰਿਹਾ। ਸਾਡਾ ਦੋਨੇ ਫੋਰਮਾਂ ਦਾ ਫੈਸਲਾ ਅਸੀਂ ਤਾਂ ਡੱਲੇਵਾਲ ਦੇ ਸੇਹਤ ਡੱਲੇਵਾਲ ਦੇ ਘੰਟੇ ਆ ਜਿਹੜੇ ਪਲ-ਪਲ ਗਿਣ ਰਹੇ ਆ। ਮੈਨੂੰ ਨਹੀਂ ਪਤਾ ਵੀ ਲੋਕ ਕੀ ਕਰ ਰਹੇ ਆ ਬਸੇ ਕਰ ਰਹੇ ਆ। ਇਸ ਵੇਲੇ ਲੋਕਾਂ ਦੀ ਭਾਵਨਾ ਲੋਕਾਂ ਦੀਆਂ ਮੰਗਾਂ ਖਨੌਰੀ ਬਾਰਡਰ ਨਾਲ ਜੁੜੀ ਸਾਨੂੰ ਆਸ ਹੈ ਕਿ ਖਨੌਰੀ ਬਾਰਡਰ 4 ਤਰੀਕ ਨੂੰ ਸਾਡੇ ਅਸੀ ਹੋ ਸਕਦਾ ਉਹਨੇ ਪ੍ਰਬੰਧ ਨਾ ਕਰ ਸਕੀ ਤੇ ਲੋਕ ਪ੍ਰਬੰਧਾਂ ਦਾ ਸਾਨੂੰ ਇੱਕ ਇਤਿਹਾਸਕ ਜਿਵੇਂ ਅਸੀਂ ਪੰਜਾਬ ਦਾ ਕਹੈ ਸੀ ਨਾ ਕਿਸੇ ਨੂੰ ਵਿਸ਼ਵਾਸ ਨਹੀਂ ਆਉਂਦਾ ਸੀ ਤੇ ਐਵੇਂ ਜ਼ਿਕਰ ਹੋਵੇ 4 ਤਰੀਕ ਨੂੰ ਜਿਹੜਾ ਖਨੌਰੀ ਹੈ ਇੱਥੇ ਇਨੇ ਸੰਤ ਮਹਾਪੁਰਸ਼ ਆਉਣ ਇਨੇ ਲੰਗਰ ਲੱਗੇ ਹੋਣ ਇਨੇ ਲੋਕਾਂ ਦੀਆਂ ਭਾਵਨਾ ਜੁੜੀਆਂ ਹੋਣ ਅਸੀਂ ਇੱਕ ਗੱਲ ਕਲੀਅਰ ਕਰਨਾ ਚਾਹੁੰਦੇ ਆ ਅਸੀਂ ਦੋਨੇ ਫੋਰਮਾਂ ਵੱਲੋਂ ਇੱਕ ਗੱਲ ਤੈਹ ਕਰ ਲਈ ਸੀ ਕਿ 7-8 ਦਿਨ ਸਾਡਾ ਨੁਕਸਾਨ ਹੋਵੇ ਸਰਕਾਰ ਸਾਡੇ ਤੇ ਹਮਲਾ ਕਰੇ ਆਪਾਂ ਟਕਰਾਂਗੇ ਪਰ ਜਿੰਨਾ ਚਿਰ ਸਾਡੀ ਕੌਮ ਦਾ ਸਹੀਦੀ ਦਿਹਾੜਾ ਫਤਿਹਗੜ੍ਹ ਸਾਹਿਬ ਦੇ ਚੱਲ ਸੀ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ ਇੱਕ ਇਹ ਮੈਸੇਜ ਬਹੁਤ ਵੱਡਾ ਸੀ ਬਈ ਅਸੀਂ 21 ਤੋਂ ਲੈ ਕੇ 27 ਤਰੀਕ ਤੱਕ ਕੋਈ ਪ੍ਰੋਗਰਾਮ ਨਹੀਂ ਦੇਵਾਂਗੇ ਕੋਈ ਸਟੇਜ ਤੇ ਨਹੀਂ ਬੋਲਾਂਗੇ ਅਸੀਂ ਉਹ ਵੀ ਸਾਡੇ ਕਿਉਂ ਹੋਇਆ ਕਿਵੇਂ ਸਹੀਦੀ ਦਿਹਾੜਾ ਸਾਡੀ ਕੌਮ ਸਾਰਾ ਜਾਣਦੀ ਹੈ ਦੁਨੀਆ ਪੱਧਰ ਤੇ ਜਾਣਦੀ ਹੈ ਕਿ ਉਸ ਵੇਲੇ ਦੀ ਹਕੂਮਤ ਨੇ ਸਾਡੇ ਸਾਬਜਾਦਾਨਾਂ ਕੀ ਕੁਝ ਕੀਤਾ ਤਾਂ ਉਹਦੇ ਵਿੱਚ ਜਿਹੜੀ ਭਾਵਨਾਵਾਂ ਜੁੜੀ ਐ ਉਹ ਲੱਖਾਂ ਲੋਕਾਂ ਦੀ ਜਿਹੜੇ ਉੱਥੇ ਹੈਗੀ ਸੀ ਕਿ ਉਹ ਗਏ ਉੱਥੇ ਆਦਰਸ਼ਨ ਕਰਨ ਪਰ ਭਾਵਨਾਵਾਂ ਇਧਰ ਵੀ ਜੁੜੀ ਹੋਈ ਸੀ ਵੀ ਸਾਡੇ ਮਗਰੋਂ ਕਿਤੇ ਡੱਲੇਵਾਲ ਸਾਹਿਬ ਨੂੰ ਪੁਲਿਸ ਚੱਕ ਕੇ ਨਾ ਲੈ ਜੇ ਤਾਂ ਉਹ ਭਾਵਨਾਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਆਸ ਕਰਾਂਗੇ ਕਿ ਜਿਹੜੀਆਂ ਟਰਾਲੀਆਂ ਸਾਡੀਆਂ ਉੱਥੇ ਫਤੇਗੜ ਸਾਹਿਬ ਸਰਹੰਦ ਗਈਆਂ ਨੇ ਉਸੇ ਟਰਾਲੀਆਂ ਤੇ ਜਿਹੜੀਆਂ ਤੇ ਤੰਬੂ ਬੰਨੇ ਨੇ ਉਹ ਟਰਾਲੀਆਂ ਦਾ ਮੂੰਹ ਹੁਣ ਖਨੌਰੀ ਕੰਨੀ ਕਰੀਏ